Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਗਾਜਰ ਮਲਾਈ ਬਰਫੀ ਜੀ। ਇਹਦੇ ਵਾਸਤੇ ਆਪਾਂ ਦੋ ਕਿਲੋ ਗਾਜਰਾਂ ਲਈਆਂ। ਇਹ ਗਾਜਰਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਛਿੱਲ ਲਿਆ ਜੀ। ਇਹਨਾਂ ਨੂੰ ਦੋ ਤਿੰਨ ਵਾਰੀ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲੈਣਾ। ਹੁਣ ਆਪਾਂ ਇਹਨਾਂ ਨੂੰ ਕੱਦੂਕਸ਼ ਕਰਾਂਗੇ। ਜਿਹੜਾ ਕੱਦੂਕਸ਼ ਕਰਨਾ ਜੀ, ਤੁਸੀਂ ਬਿਲਕੁਲ ਬਰੀਕ ਸਾਈਡ ਨਾ ਕਰਿਓ, ਫਿਰ ਬਹੁਤ ਵਧੀਆ ਬਰਫੀ ਬਣਦੀ ਹੈ। ਇਹ ਸਾਰੀਆਂ ਗਾਜਰਾਂ ਆਪਾਂ ਇਸ ਤਰ੍ਹਾਂ ਕੱਦੂਕਸ਼ ਕਰ ਲਾਂਗੇ। ਇਹ ਬਰੀਕ ਪਾਸੇ ਨਾਲ ਆਪਾਂ ਕੱਦੂਕਸ਼ ਕਰਾਂਗੇ, ਬਿਲਕੁਲ ਬਰੀਕ। ਸਾਰੀਆਂ ਗਾਜਰਾਂ ਆਪਾਂ ਇਸ ਤਰ੍ਹਾਂ ਕੱਦੂਕਸ਼ ਕਰ ਲਾਂਗੇ। ਇਹ ਗਾਜਰਾਂ ਆਪਾਂ ਸਾਰੀਆਂ ਕੱਦੂਕਸ਼ ਕਰ ਲਈਆਂ ਜੀ। ਇਹ ਬਰੀਕ ਸਾਈਡ ਨਾਲ ਕੱਦੂਕਸ਼ ਕਰਨਾ ਜੀ। ਇੱਧਰ ਆਪਾਂ ਕੜਾਹੀ ਰੱਖ ਲਈ ਹੈ ਜੀ। ਹੁਣ ਆਪਾਂ ਇਹਦੇ 'ਚ ਦੋ ਚਮਚੇ ਘਿਓ ਦੇ ਪਾਵਾਂਗੇ ਜੀ। ਆਪਣਾ ਘਿਓ ਗਰਮ ਹੋ ਗਿਆ ਜੀ। ਹੁਣ ਆਪਾਂ ਇਹ ਗਾਜਰਾਂ ਇਹਦੇ 'ਚ ਕੜਾਹੀ 'ਚ ਪਾ ਲਾਂਗੇ। ਹੁਣ ਆਪਾਂ ਇਹ ਗਾਜਰਾਂ ਨੂੰ ਫੁੱਲ ਗੈਸ ਤੇ ਪਕਾਵਾਂਗੇ ਜੀ, ਤਾਂ ਕਿ ਇਹਨਾਂ ਦਾ ਸਾਰਾ ਪਾਣੀ ਮੱਚ ਜੇ, ਗਾਜਰਾਂ ਆਪਣੀਆਂ ਚੰਗੀ ਤਰ੍ਹਾਂ ਪੱਕ ਜਾਣ। ਆਪਾਂ ਇਸ ਤਰ੍ਹਾਂ ਗਾਜਰਾਂ ਪਕਾ ਲਈਆਂ ਜੀ। ਜਿਹੜਾ ਇਹਨਾਂ ਦਾ ਪਾਣੀ ਸੀ ਉਹ ਆਪਾਂ ਸਾਰਾ ਮਚਾਤਾ। ਹੁਣ ਆਪਾਂ ਦੋ ਲੀਟਰ ਦੋ ਕਿਲੋ ਹੀ ਗਾਜਰਾਂ ਸੀਗੀਆਂ ਆਪਣੀਆਂ, ਦੋ ਲੀਟਰ ਹੀ ਆਪਾਂ ਦੁੱਧ ਲਿਆ। ਜੇਕਰ ਤੁਸੀਂ ਜ਼ਿਆਦਾ ਦੁੱਧ ਲਓਗੇ ਤਾਂ ਫਿਰ ਤੁਹਾਨੂੰ ਜ਼ਿਆਦਾ ਟਾਈਮ ਪਕਾਉਣਾ ਪਊਗਾ। ਹੁਣ ਆਪਾਂ ਇਹਦੇ 'ਚ ਦੋ ਲੀਟਰ ਦੁੱਧ ਐਡ ਕਰ ਦਾਂਗੇ ਜੀ। ਨਾਲ ਹੀ ਆਪਾਂ ਇਹਦੇ ਚਾਰ ਸੌ ਗ੍ਰਾਮ ਚੀਨੀ ਲਈ ਹੈ ਜੀ, ਇਹ ਪਾ ਦਾਂਗੇ। ਜੇਕਰ ਤੁਸੀਂ ਮਿੱਠਾ ਘੱਟ ਪਸੰਦ ਕਰਦੇ ਆ ਤਾਂ ਚੀਨੀ ਘੱਟ ਵੀ ਪਾ ਸਕਦੇ ਆ। ਹੁਣ ਆਪਾਂ ਇਹ ਦੁੱਧ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਜੀ। ਨਾਲ ਤਾਂ ਆਪਣੀਆਂ ਗਾਜਰਾਂ ਸੌਫਟ ਹੋ ਜਾਣਗੀਆਂ ਬਿਲਕੁਲ। ਪੰਦਰਾਂ ਮਿੰਟ 'ਚ ਆਪਣੀਆਂ ਗਾਜਰਾਂ ਸਾਰਾ ਦੁੱਧ ਸੋਕ ਲੈਣਗੀਆਂ। ਹੁਣ ਆਪਾਂ ਇਹਨਾਂ ਨੂੰ ਫੁੱਲ ਗੈਸ ਤੇ ਪਕਾਵਾਂਗੇ ਜੀ।
ਆਪਣਾ ਹਜੇ ਦੁੱਧ ਨਹੀਂ ਸੋਕਿਆ ਗਾਜਰਾਂ ਨੇ ਬਿਲਕੁਲ। ਆਪਣਾ ਦੁੱਧ ਜਦੋਂ ਸੋਖ ਲਿਆ ਫਿਰ ਦਿਖਾਵਾਂਗੇ ਤੁਹਾਨੂੰ ਜੀ। ਹਜੇ ਆਪਾਂ ਦਸ ਪੰਦਰਾਂ ਮਿੰਟ ਹੋਰ ਪਕਾਵਾਂਗੇ। ਗਾਜਰਾਂ ਨੇ ਆਪਣਾ ਦੁੱਧ ਬਿਲਕੁਲ ਸੋਖ ਲਿਆ ਜੀ। ਹੁਣ ਆਪਾਂ ਇਹਦੇ 'ਚ ਇੱਕ ਚਮਚਾ ਆਪਾਂ ਘਿਓ ਦਾ ਪਾਵਾਂਗੇ ਸ਼ਾਈਨ ਵਾਸਤੇ। ਇਹ ਤੁਸੀਂ ਪਾਉਣਾ ਪਾ ਸਕਦੇ ਆ, ਨਹੀਂ ਸਕਿਪ ਵੀ ਕਰ ਸਕਦੇ। ਹੁਣ ਆਪਾਂ ਦੋ ਕੁ ਮਿੰਟ ਬਸ ਹੋਰ ਪਕਾਵਾਂਗੇ ਇਹਨਾਂ ਨੂੰ। ਹੁਣ ਆਪਾਂ ਗੈਸ ਬੰਦ ਕਰ ਦਾਂਗੇ ਜੀ। ਇਹ ਬਿਲਕੁਲ ਡਰਾਈ ਹੋ ਗਿਆ ਇਸ ਤਰ੍ਹਾਂ ਦਾ। ਹੁਣ ਆਪਾਂ ਇਹਨੂੰ ਇੱਕ ਪਲੇਟ ਜਾਂ ਥਾਲੀ 'ਚ ਕੱਢ ਲਾਂਗੇ। ਹੁਣ ਆਪਾਂ ਇਹਨੂੰ ਟਰੇ 'ਚ ਕੱਢ ਲਾਂਗੇ ਜੀ। ਹੁਣ ਆਪਾਂ ਇਸ ਤਰ੍ਹਾਂ ਸੈੱਟ ਕਰ ਲਾਂਗੇ ਜੀ ਇਹਨੂੰ ਟਰੇ 'ਚ ਚੰਗੀ ਤਰ੍ਹਾਂ। ਤੁਸੀਂ ਕਿਸੇ ਕੌਲੀ ਜਾਂ ਬਾਟੀ ਦੇ ਨਾਲ ਸੈੱਟ ਕਰ ਸਕਦੇ ਹੋ। ਇਹਨੂੰ ਆਪਾਂ ਗਰਮ ਗਰਮ ਸੈੱਟ ਕਰ ਲਾਂਗੇ। ਹੁਣ ਆਪਾਂ ਇਹਨੂੰ ਠੰਡਾ ਹੋਣ ਵਾਸਤੇ ਰੱਖ ਦਾਂਗੇ। ਇੱਧਰ ਆਪਾਂ ਦੋ ਚਮਚੇ ਘਿਓ ਦੇ ਪਾ ਲਾਂਗੇ ਜੀ। ਇੱਧਰ ਆਪਣਾ ਘਿਓ ਗਰਮ ਹੋ ਗਿਆ ਜੀ। ਹੁਣ ਆਹ ਆਪਾਂ ਡਰਾਈ ਫਰੂਟ ਲਏ ਆ, ਕਾਜੂ, ਬਦਾਮ ਤੇ ਦਾਖਾਂ, ਤੁਸੀਂ ਕੋਈ ਵੀ ਲੈ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਡਰਾਈ ਰੋਸਟ ਕਰ ਲਾਂਗੇ ਥੋੜ੍ਹਾ ਜਿਹਾ ਘਿਓ 'ਚ। ਆਪਣੇ ਡਰਾਈ ਫਰੂਟ ਰੋਸਟ ਹੋ ਗਏ ਜੀ। ਹੁਣ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਲਾਂਗੇ ਆਪਾਂ ਕੌਲੀ 'ਚ। ਹੁਣ ਇਹ ਜਿਹੜਾ ਆਪਣਾ ਘਿਓ ਬਚਿਆ ਜੀ, ਇਹਦੇ 'ਚ ਆਪਾਂ ਇਹ ਖੋਆ ਐਡ ਕਰ ਲਾਂਗੇ ਜੀ ਇਹਨੂੰ।
ਇਹ ਪੰਜ ਸੌ ਗ੍ਰਾਮ ਆਪਾਂ ਖੋਆ ਲਿਆ ਸੀ ਜੀ, ਇਹਨੂੰ ਇਸ ਤਰ੍ਹਾਂ ਆਪਾਂ ਪਿਘਲਾ ਲਿਆ ਜੀ। ਹੁਣ ਆਪਾਂ ਇਹਨੂੰ ਥੱਲੇ ਲਾ ਲਾਂਗੇ ਗੈਸ ਤੋਂ। ਹੁਣ ਆਪਾਂ ਇਸ ਤਰ੍ਹਾਂ ਗਾਜਰਾਂ ਤੇ ਪਾ ਲਾਂਗੇ, ਇਹਦੇ ਇਹਦੀ ਇੱਕ ਲੇਅਰ ਤਿਆਰ ਕਰ ਲਾਂਗੇ ਜੀ। ਇਸ ਤਰ੍ਹਾਂ ਸਾਰੇ ਫੈਲਾ ਦਾਂਗੇ ਇਹਨੂੰ। ਤੁਸੀਂ ਕਿਸੇ ਕੌਲੀ, ਕੜਛੀ, ਚਮਚੇ ਨਾਲ ਕਿਸੇ ਵੀ ਚੀਜ਼ ਨਾਲ ਸੈੱਟ ਕਰ ਸਕਦੇ। ਇਹ ਆਪਾਂ ਉੱਪਰ ਖੋਏ ਦੀ ਲੇਅਰ ਲਾਤੀ ਜੀ। ਹੁਣ ਆਪਾਂ ਇਹਦੇ ਤੇ ਆਪਾਂ ਜਿਹੜੇ ਡਰਾਈ ਫਰੂਟ ਲਏ ਆ ਜੀ, ਇਹ ਲਾ ਦਾਂਗੇ। ਤੁਸੀਂ ਆਪਦੇ ਹਿਸਾਬ ਨਾਲ ਕੋਈ ਵੀ ਲਾ ਸਕਦੇ ਹੋ। ਆਪਾਂ ਕਾਜੂ, ਬਦਾਮ ਤੇ ਦਾਖਾਂ ਲਈਆਂ। ਇਹ ਆਪਾਂ ਡਰਾਈ ਫਰੂਟ ਲਾਤੇ ਜੀ। ਹੁਣ ਆਪਾਂ ਇਹਨੂੰ ਸੈੱਟ ਹੋਣ ਵਾਸਤੇ ਜਾਂ ਤਾਂ ਤਿੰਨ ਚਾਰ ਘੰਟੇ ਬਾਹਰ ਰੱਖ ਸਕਦੇ ਹਾਂ, ਨਹੀਂ ਆਪਾਂ ਫਰਿੱਜ 'ਚ, ਜੇ ਆਪਾਂ ਨੂੰ ਜਲਦੀ ਚਾਹੀਦੀ ਹੈ ਤਾਂ ਫਰਿੱਜ 'ਚ ਰੱਖ ਸਕਦੇ ਹਾਂ। ਆਪਣੀ ਗਾਜਰ ਬਰਫੀ, ਗਾਜਰ ਮਲਾਈ ਬਰਫੀ ਬਣ ਕੇ ਤਿਆਰ ਹੈ ਜੀ। ਇਹ ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖੋ। ਇਹ ਹਲਵਾਈ ਤੋਂ ਵੀ ਕਿਤੇ ਵੱਧ ਘਰੇ ਵਧੀਆ ਸਵਾਦ ਬਣਦੀ ਹੈ ਜੀ। ਤੁਸੀਂ ਇਹ ਇਹ ਰੈਸਪੀ ਜ਼ਰੂਰ ਬਣਾ ਕੇ ਦੇਖਿਓ, ਕਿਉਂਕਿ ਅੱਜ ਕੱਲ੍ਹ ਗਾਜਰਾਂ ਬਹੁਤ ਮਿਲਦੀਆਂ। ਇਹ ਵਧੀਆ ਗਾਜਰਾਂ ਹੋਣ ਆਪਣੀਆਂ ਲਾਲ ਤਾਂ ਬਹੁਤ ਹੀ ਵਧੀਆ ਬਣਦੀ ਹੈ। ਆਪਣੀ ਬਰਫੀ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।